तरीके ਦੇ ਬਿਆਨ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਦੇ ਰਹੇ ਨੇ ਉਹਦੇ ਤੇ ਤਾਂ ਰਾਹੁਲ ਗਾਂਧੀ ਸਾਹਿਬ ਦਾ ਸਪਸ਼ਟਿਕਰਨ ਬਣਦਾ ਕਿਉਂਕਿ ਰਾਜਾ ਵੜਿੰਗ ਨੇ ਕਾਂਗਰਸ ਦੀ ਸੋਚ ਰਾਜਨੀਤੀ ਤੇ ਮਾਨਸਿਕਤਾ ਇਹਦਾ ਖੁੱਲ ਕੇ ਲੋਕਾਂ ਦੇ ਸਾਹਮਣੇ ਮੁਜ਼ਾਕਰہ ਕੀਤੀ ਹਲੇ ਪਿਛਲੇ ਦਿਨੀ ਫਿਰਕੂਵਾਦੀ ਸਿਆਸਤ ਕਰਨ ਲੱਗੇ ਖਾਲਸਪਤਾਨ ਦਾ ਬਿਆਨ ਦਿੱਤਾ ਤੇ ਕੱਲ ਕਹਿੰਦੇ ਜੀ ਜਿਹੜੇ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਸੀ ਉਹ ਮਝਬੀ ਸਿੰਘ ਰੰਗ ਕਾਲਾ ਪੱਠੇ ਪਾਉਂਦੇ ਸੀ ਕਾਂਗਰਸ ਨੇ ਚਾਕੇ ਦੇਸ਼ ਦਾ ਗ੍ਰਹਿ ਮੰਤਰੀ ਬਣਾਤਾ ਮੈਂ ਰਾਹੁਲ ਗਾਂਧੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਪੰਜਾਬ ਦੇ ਵਿੱਚ ਕਾਂਗਰਸ ਜਾਂ ਦੇਸ਼ ਦੇ ਵਿੱਚ ਕਾਂਗਰਸ ਰਾਜਾ ਵੜਿੰਗ ਦੇ ਬਿਆਨ ਨਾਲ ਸਹਿਮਤ ਹੈ ਕਿ ਸਮਾਜ ਦੇ ਵਿੱਚ ਕਾਂਗਰਸ ਵੰਡੀਆਂ ਪਾਉਣੀਆਂ ਚਾਹੁੰਦੀ ਹੈ ਔਰ ਅੱਜ ਸਪਸ਼ਟੀਕਰਨ ਦੇਣਾ ਹੈ ਰਾਜਾ ਵੜਿੰਗ ਕਿਉਂਕਿ ਹੁਣ ਚਾਰੇ ਪਾਸਿਓਂ ਘਿਰ ਗਏ ਨਿੰਦਾ ਹੋ ਰਹੀ ਹੈ ਹੁਣ ਕਹਿੰਦੇ ਜੀ ਬੂਟਾ ਸਿੰਘ ਜੀ ਤਾਂ ਮੇਰੇ ਪਿਤਾ ਸમાન ਹੈ ਉਹ ਤਾਂ ਉਹ ਸਮਿਆਂ ਦੇ ਵਿੱਚ ਗ੍ਰੈਜੂਏਟ ਸੀ ਕੀ ਗੱਲ ਕੱਲ ਪਿਆਨ ਦੇਣੇ ਨਹੀਂ ਪਤਾ ਸੀ ਜਦੋਂ ਬਿਆਨ ਦਿੱਤਾ ਕਿ ਜੀ ਬੂਟਾ ਸਿੰਘ ਮੇਰੇ ਪਿਤਾ ਸમાન ਨੇ ਔਰ ਸਪਸ਼ਟੀਕਰਨ ਦੇਣਾ ਹੈ ਫਿਰ ਇੱਕ ਨਵੀਂ ਕੌਂਟ੍ਰੋਵਰਸੀ ਕਹਿੰਦੇ ਜੀ ਦੇਖੋ ਗਿਆਨੀ ਜੈਲ ਸਿੰਘ ਜੀ ਨੂੰ ਦੇਸ਼ ਦਾ ਰਾਸ਼ਟਰਪਤੀ ਬਣਾਤਾ ਸੀ ਅਸੀਂ ਅਸੀਂ ਬੂਟਾ ਸਿੰਘ ਜੀ ਤਾਂ ਗ੍ਰਹਿ ਮੰਤਰੀ ਬਣਾਇਆ ਉਹ ਤਾਂ ਕਹਿੰਦੇ ਮੈਂ ਕੱਲ ਹੀ ਦੱਸਿਆ ਆਰਮੀ ਦਾ ਜਨਰਲ ਬਣਾਤੇ ਕਾਂਗਰਸ ਨੇ ਮਤਲਬ ਇਹ ਲੋਕਾਂ ਦੇ ਵਿੱਚ ਕੋਈ ਕੈਪੇਬਿਲਿਟੀ ਨਹੀਂ ਸੀ ਇਹ ਲੋਕਾਂ ਦੇ ਵਿੱਚ ਆਪਣੀ ਕੋਈ ਕੰਟਰੀਬਿਊਸ਼ਨ ਨਹੀਂ ਕੰਟਰੀਬਿਊਸ਼ਨ ਨਹੀਂ ਸੀ ਕਿ ਕੱਲੀ ਕਾਂਗਰਸ ਨੇ ਚੱਕ ਕੇ ਇਹ ਦੇਸ਼ ਦੀ ਸਰਮਹਾਰ ਸੰਸਥਾਵਾਂ ਤੇ ਪਹੁੰਚੋਤੇ ਐ ਤਾਂ ਫਿਰ ਅੱਜ ਵੀ ਜਿਹੜੇ ਸਾਡੇ 에ਅਰ ਫੋਰਸ ਦੇ ਚੀਫ ਨੇ ਉਹ ਵੀ ਸਰਦਾਰ ਨੇ ਉਹ ਦੱਸੋ ਜੀ ਫਿਰ ਕਿਹਦੀ ਕੰਟਰੀਬਿਊਸ਼ਨ ਸੋ ਇਸ ਤਰੀਕੇ ਦੇ ਜਿਹੜੇ ਬਿਆਨ ਨੇ ਇਹ ਸਪਸ਼ਟ ਕਰਦਾ ਹੈ ਕਿ ਸਿਰਫ ਤੇ ਸਿਰਫ ਸਮਾਜ ਨੂੰ ਤੁਸੀਂ ਲੋਕ ਵੰਡ ਕੇ ਦੇਖ ਰਹੇ ਹੋ ਗੁਰੂ ਸਾਹਿਬ ਦਾ ਤਾਂ ਉਪਦੇਸ਼ ਹੈ ਕਿ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਬੋ ਤੁਸੀਂ ਵੰਡੀਆਂ ਰੰਗ ਦੇ ਆਧਾਰ ਤੇ ਵੀ ਪਾ ਰਹੇ ਹੋ ਤੁਸੀਂ ਸਮਾਜ ਦੇ ਆਧਾਰ ਤੇ ਵੀ ਪਾ ਰਹੇ ਹੋ ਔਰ ਇਹੀ ਕਾਂਗਰਸ ਦੀ ਰਾਜਨੀਤੀ ਹੈ ਫਿਰ ਲੋਕਾਂ ਨੂੰ ਇਹ ਵੀ ਦੱਸਿਆ ਕਰੋ ਨਾ ਵੀ ਭਾਈ ਜਿਹੜੇ ਸਿੱਖਾਂ ਦੀ ਅੱਜ ਅਸੀਂ ਗੱਲ ਕਰਦੇ ਆ ਤੁਸੀਂ ਘਾਰ ਨਹੀਂ ਤੇ ਜਨਰਲ ਬਣਾਤੇ ਤੇ ਭਾਈ ਦਰਬਾਰ ਸਾਹਿਬ ਦੇ ਉੱਤੇ ਟੈਂਕਾਂ ਤੋਪਾਂ ਨਾਲ ਹਮਲਾ ਵੀ ਤਾਂ ਐਸੇ ਕਾਂਗਰਸ ਨੇ ਕੀਤਾ ਦਿੱਲੀ ਚ 84 ਕਤਲਿਆਂ ਵੀ ਇਸੇ ਕਾਂਗਰਸ ਨੇ ਕੀਤਾ ਜਿਹਨੂੰ ਰਜੀਵ ਗਾਂਧੀ ਸਾਹਿਬ ਨੇ ਡਿਫੈਂਡ ਕੀਤਾ ਇਹੀ ਰਾਜਨੀਤੀ ਅੱਜ ਤੱਕ ਕਾਂਗਰਸ ਖੇਡਦੀ ਆਈ ਹੈ ਤੇ ਇਹੀ ਰਾਜਨੀਤੀ ਨੂੰ ਬੜਾਵਾ ਦਿੱਤਾ ਜਾ ਰਿਹਾ ਸੋ ਹੁਣੇ ਸਾਰੀਆਂ ਗੱਲਾਂ ਤੇ ਰਾਹੁਲ ਗਾਂਧੀ ਦੇਣ ਸਪਸ਼ਟਿਕਰ ਤੇ ਜਿਹੜੇ ਰਾਜਾ ਵੜਿੰਗ ਸਾਹਿਬ ਕਹਿੰਦੇ ਨੇ ਕਿ ਜੀ ਮੇਰੇ ਜਿਹੜੀ ਸਟੇਟਮੈਂਟ ਹੈ ਉਹਨੂੰ ਤੋੜ ਮਰੋੜ ਕੇ ਪੇਸ਼ ਕਰਤਾ ਮੈਂ ਕਹਿੰਨਾ ਵੜਿੰਗ ਸਾਹਿਬ ਕਰਾਓ ਪਰਚਾ ਜਿਹਨੇ ਤੋੜੀ ਮਰੋੜੀ ਹੈ ਤੁਹਾਡੀ ਸਟੇਟਮੈਂਟ ਕਰਾਓ ਆਈਟੀ ਐਕਟ ਦਾ ਪਰਚਾ ਨਾਲੇ ਲੋਕਾਂ ਨੂੰ ਪਤਾ ਲੱਗੂ ਵੀ ਤੋੜੀ ਮਰੋੜੀ ਹੈ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ ਦੇਸ਼ ਤੋਂ ਤਾਨੂੰ ਮਾਫੀ ਮੰਗਣੀ ਚਾਹੀਦੀ ਹੈ ਕੌਮ ਤੋਂ ਇਹ ਜਿਹੜੇ ਬਿਆਨ ਨੇ ਇਹ ਹਰ ਇੱਕ ਤੁਸੀਂ ਸਿੱਖ ਦਾ અપਮਾਨ ਕਰ ਰਹੇ ਹੋ ਤੁਸੀਂ ਇਹ ਜਿਹੜੀ ਜਾਤੀਵਾਦੀ ਸਿਆਸਤ ਪੰਜਾਬ ਦੇ ਵਿੱਚ ਕਰਨੀ ਚਾਹੁੰਦੇ ਹੋ ਇਹ ਪੰਜਾਬ ਨੇ ਨਕਾਰ ਹੀ ਹੋਈ ਹੈ ਇਹ ਪੰਜਾਬ ਦੇ ਵਿੱਚ ਚੱਲਣੀ ਨਹੀਂ ਸੋ ਸਮੁੱਚੀ ਕਾਂਗਰਸ ਸਮੇਤ ਰਾਹੁਲ ਗਾਂਧੀ ਇਹ ਦੱਸੇ ਕਿ ਰਾਜਾ ਬੜਿੰਗ ਦੇ ਖਿਲਾਫ ਹੁਣ ਕੀ ਐਕਸ਼ਨ ਹੋ ਰਿਹਾ ਤੇ ਸਮੁੱਚੀ ਕਾਂਗਰਸ ਪੰਜਾਬ ਤੋਂ ਕੌਮ ਤੋਂ ਦੇਸ਼ ਤੋਂ ਰਾਜਾ ਬੜਿੰਗ ਦੇ ਇਸ ਬਿਆਨ ਵਾਸਤੇ ਮਾਫੀ ਮੰਗੇ